ਗੁਰੂ ਰੂਪ ਸਾਧ ਸੰਗਤ ਜੀਓ, ਅਸੀਂ ਵਡਭਾਗੇ ਹਾਂ ਜਿਨ੍ਹਾਂ ਨੂੰ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਜੋ 350 ਸਾਲਾ ਸ਼ਹੀਦੀ ਸਾਕਾ ਮਨਾਉਣ ਦਾ ਅਵਸਰ ਸਾਨੂੰ ਪ੍ਰਾਪਤ ਹੋਇਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਵਿਖੇ, ਜੋ ਕਿ ਦਾਸਾਂ ਨੂੰ 2014 ਦੇ ਵਿੱਚ ਸੇਵਾ ਬਖਸ਼ ਕੀਤੀ ਸੀ, ਉਸੇ ਦੇ ਪਰਤਾਏ ਹੁਣ ਤੱਕ ਲੰਗਰ ਲਾਉਂਦੇ ਆ ਰਹੇ ਹਾਂ। ਸੋ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਅਨੁਸਾਰ 20 ਤਰੀਕ ਤੋਂ ਲੈ ਕੇ 30 ਤਰੀਕ ਤੱਕ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਬੜੀ ਪ੍ਰੇਮ ਸ਼ਰਧਾ ਦੇ ਨਾਲ ਸਿੱਖ ਸੰਗਤਾਂ ਦੇ ਲਈ ਲੰਗਰ ਲਾਇਆ ਜਾ ਰਿਹਾ ਹੈ, ਜੋ ਕਿ 20 ਤਰੀਕ ਤੋਂ ਸ਼ੁਰੂ ਹੋਵੇਗਾ। ਵੈਸੇ 19 ਤੋਂ ਸ਼ੁਰੂ ਕਰਤਾ ਅੱਜ। ਤੇ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡੇ ਲਈ ਬਹੁਤ ਪਰਉਪਕਾਰ ਕੀਤਾ। ਉਹਨਾਂ ਦੀ ਬਦੌਲਤ ਅੱਜ ਅਸੀਂ ਇਹ ਦੀਵਾਨ ਲਾ ਰਹੇ ਹਾਂ, ਰਾਗੀ ਸਾਹਿਬਾਨਾਂ ਕਰਕੇ, ਖਾਸ ਕਰਕੇ, ਕਿਉਂਕਿ ਔਰੰਗਜ਼ੇਬ ਨੇ ਰਾਗ ਬੰਦ ਕਰ ਦਿੱਤਾ ਸੀ। ਅੱਜ ਇਹ ਸਾਡੇ ਰਾਗੀ ਕੀਰਤਨ ਦਰਬਾਰ ਲੱਗ ਰਹੇ ਹਨ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੱਗ ਰਹੇ ਹਨ ਤੇ ਨਾਲ ਹੀ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕਰਨ ਦੇ ਲਈ ਸਾਰੇ ਸੰਸਾਰ ਤੋਂ ਦੁਨੀਆ ਆ ਰਹੀ ਹੈ। ਇਹ ਗੁਰੂ ਕਾ ਘਰ ਸੀ। 16 ਜੂਨ 1965 ਨੂੰ ਮਹਾਰਾਜ ਨੇ ਇਹਦਾ ਨੀਂਹ ਪੱਥਰ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਮਹਾਰਾਜ ਦੇ ਪਰਿਵਾਰ ਦੇ 11 ਮੈਂਬਰ ਲੰਮਾ ਅਰਸਾ ਇਸ ਸਥਾਨ ਤੇ ਰਹੇ। ਸੋ ਮੈਂ ਬੇਨਤੀ ਸਿੱਖ ਸੰਗਤਾਂ ਨੂੰ ਕਰਾਂਗਾ ਕਿ ਕੋਈ ਐਸੀ ਨਾ ਰਹੇ ਸੰਗਤ ਜਿਹੜੀ ਗੁਰੂ ਕੇ ਮਹਾਰਾਜ ਦੇ ਗੁਰੂ ਕੇ ਸਥਾਨ ਗੁਰਦੁਆਰਾ ਭੋਰਾ ਸਾਹਿਬ, ਗੁਰੂ ਕੇ ਮਹਿਲ, ਗੁਰਦੁਆਰਾ ਸੀਸਗੰਜ ਵਿਖੇ ਨਾ ਆਵੇ, ਕਿਉਂਕਿ ਇਹ ਬੜਾ ਜ਼ਰੂਰੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀਆਂ ਨੂੰ ਯਾਦ ਕਰਨਾ। ਸੋ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਫੇਰ ਬੇਨਤੀ ਕਰਾਂਗਾ ਕਿ ਗੁਰੂ ਮਹਾਰਾਜ ਨੂੰ ਜ਼ਰੂਰ ਆ ਕੇ ਅਨੰਦਪੁਰ ਸਾਹਿਬ ਵਿਖੇ ਤੁਸੀਂ ਨਮਸਕਾਰਾਂ ਕਰੋ, ਜਿਨ੍ਹਾਂ ਨੇ ਕਿ ਸਾਡਾ ਧਰਮ ਵੀ ਬਚਾਇਆ, ਸਾਨੂੰ ਆਜ਼ਾਦੀ ਵੀ ਦਵਾਈ। ਸੋ ਮੈਂ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਗੁਰਦੁਆਰਾ ਹੈੱਡ ਦਰਬਾਰ ਟਿੱਬੀ ਸਾਹਿਬ ਰੋਪੜ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਤੋਂ ਇਹ ਜੋ ਹੈ ਲੰਗਰ ਅਸੀਂ ਲੈ ਕੇ ਆਏ ਹਾਂ। ਡੇਰਾ ਮੋਇਆਂ ਦੀ ਮੰਡੀ ਵੀ ਸਾਡੇ ਨਾਲ ਅਟੈਚ ਆ, ਉੱਥੇ ਬਹੁਤ ਵੱਡਾ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸੋ ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।